ਕਿਸਾਨਾਂ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਸੀ ਤਾਂ ਅੱਠ ਅਪ੍ਰੈਲ ਦੀ ਕਾਲ ਦਿੱਤੀ ਗਈ ਸੀ ਕਿ ਜਿਹੜਾ ਪੰਜਾਬ ਮੰਡੀ ਬੋਰਡ ਵੱਲੋਂ ਜਿਹੜਾ ਅ, ਪੰਜਾਬ ਵਿੱਚ ਸਾਈਲੋ ਨੂੰ ਨੋਟੀਫਿਕੇਸ਼ਨ ਕੀਤਾ ਗਿਆ ਸੀ ਮੰਡੀ ਯਾਰਡ ਬਣਾਉਣ ਦੇ ਲਈ।
ਦੇਖੋ, ਪੰਜਾਬ ਦੇ ਵਿੱਚ ਜਿਹੜੇ ਸੈਲੋ ਲੈ ਕੇ ਆਉਣ ਦੀ ਸ਼ੁਰੂਆਤ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ 'ਚ ਹੋਈ ਸੀ। ਉਦੋਂ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ, ਕਿਸਾਨਾਂ ਨੂੰ ਉਹਨਾਂ ਕੋਲ ਵੇਚਣ ਦਾ ਯਤਨ ਜਿਹੜਾ ਗਾ ਉਹ ਬੀਜੇਪੀ ਤੇ ਅਕਾਲੀ ਦਲ ਨੇ ਕੀਤਾ ਸੀ। ਉਸ ਤੋਂ ਬਾਅਦ ਉਹੀ ਰਵਾਇਤ ਜਿਹੜੀ ਆ ਉਹ ਕਾਂਗਰਸ ਪਾਰਟੀ ਨੇ ਪੰਜ ਸਾਲ ਪੰਜਾਬ 'ਚ ਜਾਰੀ ਰੱਖੀ। ਪੰਜ ਸਾਲ ਵੱਡੇ ਵੱਡੇ ਸੈਲੋ ਜਿਹੜੇ ਨੇਗੇ ਉਹ ਕਾਂਗਰਸ ਪਾਰਟੀ ਨੇ ਲੈ ਕੇ ਆਏ ਪੰਜਾਬ ਦੇ ਅੰਦਰ। ਹੁਣ ਜਦੋਂ ਇਹ ਮਾਮਲਾ ਸਾਰਾ ਸਰਕਾਰ ਦੇ ਧਿਆਨ 'ਚ ਆਉਂਦਾ ਤਾਂ ਤੁਰੰਤ ਇਹ ਜਿਹੜੇ ਨੋਟੀਫਿਕੇਸ਼ਨ ਸੀ ਉਹ ਰੱਦ ਕਰ ਦਿੱਤਾ ਗਿਆ, ਕਿਉਂਕਿ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਜਿਹੜੀ ਆ ਉਹ ਕਿਸਾਨ ਦੇ ਨਾਲ ਖੜੀ ਆ, ਕਿਸਾਨ ਹਿਤੈਸ਼ੀ ਆ। ਜਦੋਂ ਵੀ ਕਦੇ ਕਿਸੇ ਵੀ ਮਾਮਲੇ ਉੱਤੇ ਜਿਹੜਾ ਹੈਗਾ ਲੋੜ ਆ ਤਾਂ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਸਿੱਧੇ ਡਾਇਰੈਕਟ ਜਿਹੜਾ ਕਿਸਾਨ ਨਾਲ ਖੜੇ ਨੇਗੇ। ਅਸੀਂ ਤਾਂ ਬਹੁਤ ਲੰਬੇ ਅਰਸੇ ਬਾਅਦ, ਪੰਜਾਹ ਪੰਜਾਹ ਸਾਲਾਂ ਬਾਅਦ ਪੰਜਾਬ ਦੇ ਕਿਸਾਨ ਦੇ ਖੇਤ ਤੱਕ ਨਹਿਰੀ ਪਾਣੀ ਪਹੁੰਚਾਉਣ ਦਾ ਯਤਨ ਲਗਾਤਾਰ ਕਰ ਰਹੇ ਹਾਂ। ਬਹੁਤ ਸਾਰੇ ਪਿੰਡਾਂ ਵਿੱਚ ਨਹਿਰੀ ਪਾਣੀ ਜਿਹੜਾ ਉਹ ਕਿਸਾਨ ਦੇ ਖੇਤਾਂ ਤੱਕ ਪਹੁੰਚ ਗਿਆ ਔਰ ਆਉਣ ਵਾਲੇ ਸਮੇਂ 'ਚ ਸਾਡੀ ਇਹ ਯੋਜਨਾ ਗੀ ਕਿ ਨਹਿਰੀ ਪਾਣੀ ਜਿਹੜਾ ਉਹ ਲਗਭਗ ਹਰੇਕ ਕਿਸਾਨ ਤੱਕ ਪਹੁੰਚੇ। ਉਹਦੇ ਲਈ ਅਸੀਂ ਇੱਕ ਵਿਆਪਕ ਯੋਜਨਾ ਜਿਹੜੀ ਆ ਉਹ ਵੀ ਤਿਆਰ ਕਰ ਰਹੇ ਹਾਂ ਕਿ ਲਗਾਤਾਰ ਧਰਤੀ ਹੇਠ ਜਿਹੜੇ ਪਾਈਪ ਪਾ ਕੇ ਪਾਣੀ ਪਹੁੰਚਾਉਣ ਦਾ ਯਤਨ ਹੋ ਰਿਹਾ ਹੈਗਾ।
ਸਰ, ਜਿਹੜਾ ਨਿਆਂ ਯਾਤਰਾ ਦੇ ਵਿੱਚ ਕਾਂਗਰਸ ਨੇ ਕਿਸਾਨਾਂ ਨੂੰ ਐਮਐਸਪੀ ਦੇਣ ਦਾ ਵਾਅਦਾ ਕੀਤਾ, ਹਾਲਾਂਕਿ ਪਹਿਲਾਂ ਬੀਜੇਪੀ ਸਰਕਾਰ ਵੱਲੋਂ ਵੀ ਕੀਤਾ ਗਿਆ ਸੀਗਾ, ਤਾਂ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਚੋਣਾਂ ਲਈ ਕਿਸਾਨਾਂ ਲਈ ਕਿਸ ਤਰ੍ਹਾਂ ਦਾ ਜਿਹੜਾ ਰਹਿਣ ਵਾਲਾ ਜਿਹੜਾ ਮੈਨੀਫੈਸਟੋ ਹੈ?
ਬਿਲਕੁਲ, ਸਾਡਾ ਜਿਹੜਾ ਆਉਣ ਵਾਲੇ ਸਮੇਂ 'ਚ ਸਾਡੀ ਕੀ ਵਾਅਦੇ ਨੇ, ਕੀ ਗਰੰਟੀਆਂ ਨੇਗੀਆਂ, ਉੱਤੇ ਬਿਲਕੁਲ ਲਗਾਤਾਰ ਸਾਡੀ ਸਾਡੀ ਸੀਨੀਅਰ ਲੀਡਰਸ਼ਿਪ ਲਗਾਤਾਰ ਗੱਲ ਕਰ ਰਹੀ ਹੈ। ਤਾਂ ਉਸ ਤੋਂ ਬਿਨਾਂ ਮੈਂ ਕਹਿੰਦਾ ਕਿ ਕਾਂਗਰਸ ਪਾਰਟੀ ਨੇ ਪਹਿਲਾਂ ਵੀ ਜਦੋਂ ਪਹਿਲਾਂ ਸੱਤਾ ਵਿੱਚ ਆਈ ਸੀਗੀ ਤੇ ਉਸ ਸਮੇਂ ਵੀ ਵਾਅਦਾ ਕੀਤਾ ਸੀ ਕਿ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ, ਪਰ ਲਾਗੂ ਨਹੀਂ ਕੀਤੀ ਸੀ। ਤਾਂ ਮੈਂ ਸਮਝਦਾ ਜਿਹੜਾ ਵੀ ਵਾਅਦਾ ਕਾਂਗਰਸ ਪਾਰਟੀ ਕਰ ਰਹੀ ਆ ਉਹ ਗਰੰਟੀ ਦੇ ਰੂਪ 'ਚ ਦੇਵੇ, ਉਹ ਲਿਖਤੀ ਤੌਰ ਤੇ ਦੇਵੇ ਤਾਂ ਕਿ ਆਉਣ ਵਾਲੇ ਸਮੇਂ 'ਚ ਲੋਕ ਉਹਨਾਂ ਨੂੰ ਪੁੱਛ ਸਕਣ।
ਸਰ, ਹਾਲ ਹੀ ਦੇ ਵਿੱਚ ਅਤੀਸ਼ੀ ਨੂੰ ਤੁਹਾਡੀ ਜਿਹੜੀ ਮੰਤਰੀ ਹੈ ਦਿੱਲੀ 'ਚ, ਉਹਨਾਂ ਨੂੰ ਨੋਟਿਸ ਕੱਢਿਆ ਗਿਆ ਇਲੈਕਸ਼ਨ ਕਮਿਸ਼ਨ ਵੱਲੋਂ, ਕਿਉਂਕਿ ਉਹਨਾਂ ਨੇ ਪਿਛਲੇ ਦਿਨੀ ਦੋ ਤਰੀਕ ਨੂੰ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਭਾਜਪਾ ਦੇ ਜਿਹੜੇ ਨੇਤਾ ਨੇ ਜਿਹੜੇ ਉਹ ਖਰੀਦਣ ਦੀ ਗੱਲਬਾਤ ਕਰ ਰਹੇ ਨੇ, ਤਾਂ ਹੁਣ ਮੰਗਿਆ ਗਿਆ ਜਵਾਬ ਕੀ?
ਦੇਖੋ, ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਕਦੇ ਈਡੀ ਦਾ ਨੋਟਿਸ ਆ ਰਿਹਾ, ਕਦੇ ਸੀਬੀਆਈ ਦਾ ਨੋਟਿਸ ਆ ਰਿਹਾ, ਕਦੇ ਇਲੈਕਸ਼ਨ ਕਮਿਸ਼ਨ ਦਾ ਨੋਟਿਸ ਆ ਰਿਹਾ। ਤਾਂ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ, ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਤੋਂ ਡਰਦੇ ਨੇਗੇ, ਆਮ ਆਦਮੀ ਪਾਰਟੀ ਦੀ ਲੋਕਪ੍ਰਿਯਤਾ ਤੋਂ ਡਰਦੇ ਨੇਗੇ, ਅਰਵਿੰਦ ਕੇਜਰੀਵਾਲ ਜੀ ਤੋਂ ਕਿਸ ਤਰ੍ਹਾਂ ਡਰਦੇ ਨੇ। ਲਗਾਤਾਰ ਮੈਂ ਸਮਝਦਾ ਆਮ ਆਦਮੀ ਪਾਰਟੀ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈਗਾ, ਕਦੇ ਈਡੀ ਦਾ ਦੁਰਉਪਯੋਗ ਕਰਕੇ, ਕਦੇ ਸੀਬੀਆਈ ਦਾ ਦੁਰਉਪਯੋਗ ਕਰਕੇ, ਕਦੇ ਇਲੈਕਸ਼ਨ ਕਮਿਸ਼ਨ ਦਾ ਦੁਰਉਪਯੋਗ ਕਰਕੇ। ਸੋ ਦੇਸ਼ ਦੇ ਲੋਕ ਜਿਹੜੇ ਨੇ ਕੋਈ ਬੀਜੇਪੀ ਨੂੰ ਸੱਤਾ ਤੋਂ ਹਟਾਉਣਗੇ ਔਰ ਦੇਸ਼ ਦੇ ਲੋਕ ਜਿਹੜਾ ਬੀਜੇਪੀ ਨੂੰ ਸਬਕ ਸਿਖਾਉਣਗੇ।
ਕਾਂਗਰਸ ਦਾ ਜਿਹੜੇ ਸਪੋਕਸਪਰਸਨ ਨੇਗੇ ਸੌਰਵ ਗੌਰਵ, ਉਹਨਾਂ ਨੇ ਕਾਂਗਰਸ ਛੱਡ ਕੇ ਬੀਜੇਪੀ ਜੁਆਇਨ ਕਰ ਲਈ ਤੇ ਇਸ ਤੋਂ ਇਲਾਵਾ ਹੋਰ ਜਿਹੜੇ ਬਹੁਤ ਸਾਰੇ ਨੇਤਾ ਨੇ ਲਗਾਤਾਰ ਜਿਹੜੀ ਬੀਜੇਪੀ ਵੱਲ ਜਾ ਰਹੇ ਨੇ।
ਦੇਖੋ, ਅੱਜ ਭਾਰਤੀ ਜਨਤਾ ਪਾਰਟੀ ਨੇ ਖਰੀਦੋ ਫਰੋਖਤ ਦੀ ਦੁਕਾਨ ਜਿਹੜੀ ਉਹ ਖੋਲ੍ਹੀ ਹੋਈ ਆ। ਲਗਾਤਾਰ ਆਪੋਜੀਸ਼ਨ ਦੀਆਂ ਪਾਰਟੀਆਂ ਨੂੰ ਖਰੀਦ ਕੇ ਆਪਣੀ ਪਾਰਟੀ ਸ਼ਾਮਲ ਕਰਨ ਦਾ ਯਤਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਡਰੀ ਹੋਈ ਆ, ਉਹਨੂੰ ਹਾਰ ਦਿਖਾਈ ਦੇ ਰਹੀ ਹੈ ਸਾਹਮਣੇ, ਕਿਉਂਕਿ ਜਦੋਂ ਇੰਟਰਨਲ ਸਰਵੇ ਕਰਾਉਂਦੀਆਂ ਨੇ ਪਾਰਟੀਆਂ ਤਾਂ ਉਦੋਂ ਪਤਾ ਲੱਗਦਾ ਗਾ ਕਿ ਭਾਰਤੀ ਜਨਤਾ ਪਾਰਟੀ ਹਾਰ ਰਹੀ ਆ। ਸੋ ਇਸੇ ਗੱਲ ਕਰਕੇ ਡਿਫੈਕਸ਼ਨ ਕਰਵਾ ਰਹੇ ਨੇ, ਦੂਜੀਆਂ ਪਾਰਟੀਆਂ ਨੂੰ ਤੋੜਨ ਦਾ ਯਤਨ ਕਰ ਰਹੇ ਨੇਗੇ। ਜੇ ਉਹਨਾਂ ਨੇ ਦਸ ਸਾਲ 'ਚ ਕੰਮ ਕੀਤਾ ਹੁੰਦਾ ਜੇ ਦਸ ਸਾਲ 'ਚ ਭਾਰਤੀ ਜਨਤਾ ਪਾਰਟੀ ਨੇ ਕੰਮ ਕੀਤਾ ਹੁੰਦਾ ਤਾਂ ਦੂਜੇ ਨੇਤਾਵਾਂ ਨੂੰ ਤੋੜਨ ਦਾ ਯਤਨ ਨਾ ਕਰਦੇ, ਦੂਜੇ ਨੇਤਾਵਾਂ ਨੂੰ ਤੋੜਦੇ ਨਾ, ਈਡੀ ਸੀਬੀਆਈ ਦਾ ਦੁਰਉਪਯੋਗ ਨਾ ਕਰਦੇ ਉਹ ਜੇ ਉਹਨਾਂ ਨੇ ਕੰਮ ਕੀਤਾ। ਜੇ ਅੱਜ ਉਹ ਜਦੋਂ ਕੋਡ ਆਫ ਕੰਡਕਟ ਲੱਗਿਆ ਹੋਇਆ, ਜਦੋਂ ਚੋਣ ਜਾਬਤਾ ਲੱਗਿਆ ਹੋਇਆ, ਉਸ ਸਮੇਂ ਸੀਬੀਆਈ, ਈਡੀ ਤੇ ਇਲੈਕਸ਼ਨ ਕਮਿਸ਼ਨ ਦਾ ਦੁਰਉਪਯੋਗ ਕਰ ਰਹੇ ਨੇ, ਤਾਂ ਇਹਦਾ ਮਤਲਬ ਆ ਕਿ ਭਾਰਤੀ ਜਨਤਾ ਪਾਰਟੀ ਸਪਸ਼ਟ ਤੌਰ ਤੇ ਹਾਰ ਰਹੀ ਆ।